ਹੈਲੋ, ਵਾਹਿਗੁਰੂ ਵਾਹਿਗੁਰੂ ਜੀ, ਸਤਨਾਮ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰੀ YouTube family ਨੂੰ। ਪਰਮਾਤਮਾ ਸੁੱਖ ਸ਼ਾਂਤੀ ਰੱਖੇ ਜੀ, ਫਸਲ ਕਣਕ ਕੱਢੀ ਜਾਵੇ, ਤੂੜੀ ਬਣ ਜਾਵੇ। ਪਰਮਾਤਮਾ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਅੰਨਦਾਤੇ ਦੇ। ਤੇ ਇੱਧਰ ਆਪਾਂ ਆਏ ਸੀ ਸੁਬਾਹ, ਰਸਦ ਸਾਰੀ ਦੇ ਗਏ ਸੀਗੇ, ਮੱਥਾ ਟੇਕ ਗਏ ਸੀਗੇ। ਹੁਣ ਦੁਬਾਰਾ ਗੁਰਦੁਆਰਾ ਸਾਹਿਬ ਆਏ ਸੀ ਤੇ ਇੱਧਰ ਜੋ ਗੁਰਦੁਆਰਾ ਸਾਹਿਬ ਸੇਵਾ ਕਰਦੇ ਉਹਨਾਂ ਦੇ ਨੌ ਪੁੱਤ ਬੈਠੇ ਆ, ਪੋਤੀ ਆ ਉਹਨਾਂ ਦੀ। ਤੇ ਆਪਾਂ ਥੋੜਾ ਜਿਹਾ ਕਲਿੱਪ ਲਿਆ ਸੀਗਾ ਤੇ ਚੱਲਦੇ ਆਂ ਬਾਹਰ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਆਪਾਂ ਅੱਜ ਦਾ ਬਲੌਗ ਸਟਾਰਟ ਕਰ ਲਿਆ ਗੁਰਦੁਆਰਾ ਸਾਹਿਬ ਤੋਂ, ਸੰਗਰਾਂਦ ਦੇ ਦਿਹਾੜੇ ਤੋਂ। ਆਪਾਂ ਵਿਸਾਖੀ ਕਿਵੇਂ ਮਨਾਈ। ਅੱਜ ਵਿਸਾਖੀ ਦਾ ਦਿਹਾੜਾ, ਵਿਸਾਖ ਮਹੀਨਾ ਚੜ੍ਹ ਗਿਆ ਜੀ। ਤੇ ਸਾਡੇ ਗੁਰਦੁਆਰੇ ਚੱਲਦਾ ਲੰਗਰ, ਮੱਠੀਆਂ, ਗੁਲਗੁਲੇ, ਪਕੌੜੇ, ਗੋਭੀ ਵਾਲੇ, ਆਲੂ ਵਾਲੇ। ਤੇ ਇੱਧਰ ਮੇਰੀਆਂ ਭੈਣਾਂ ਲੱਗੀਆਂ, ਇਹ ਕਹਿੰਦੀਆਂ ਸਾਡੀ ਕਦੇ ਤੁਸੀਂ ਵੀਡੀਓ ਨਹੀਂ ਬਣਾਈ, ਅੱਜ ਆਪਾਂ ਵੀਡੀਓ ਬਣਾ ਦਿੰਨੇ ਆ। ਦੇਗ ਬਣਾ ਕੇ ਲੈ ਗਏ ਆ, ਮੈਂ ਉਦੋਂ ਸਟਾਰਟ ਨਹੀਂ ਕੀਤਾ ਬਲੌਗ। ਤੇ ਇੱਧਰ ਗੋਭੀ ਵਾਲੇ ਤਾਂ ਘੋਲ ਕੇ ਰੱਖਤੇ ਆ, ਗੋਭੀ ਵਾਲੇ ਨਾ ਆਹ ਗੋਭੀ ਵਾਲੇ, ਤੇ ਇੱਧਰ ਆਲੂ, ਇੱਧਰ ਤੇਲ ਗਰਮ ਧਰਿਆ ਤੇ ਇੱਧਰ ਹਜੇ ਕੱਟਾ ਵੱਢੀ ਹੋ ਰਹੀ ਆ। ਲਓ ਜੀ, ਇੱਧਰ ਕੁੜੀਆਂ ਚਿੜੀਆਂ ਨਾਲ ਦਰਾਣੀਆਂ ਜਠਾਣੀਆਂ ਲੱਗੀਆਂ ਮੱਠੀਆਂ ਬਣਾਉਣ। ਬਣਾ ਕੁੜੀਏ, ਕਿਹੋ ਜਿਹੇ ਡਿਜ਼ਾਈਨ ਬਣਾਉਣੀਆਂ, ਚੌਰਸ, ਗੋਲ। ਕੰਮ ਚੱਲ ਰਿਹਾ ਜੋਰਾਂ ਤੇ। ਚੱਲ ਪਿਆ ਕੰਮ ਕਿ ਨਹੀਂ ਹਜੇ? ਇੱਧਰ ਕਰਤਾ ਕੰਮ ਸਟਾਰਟ। ਇੱਧਰ ਮੈਡਮ ਹਨੇਰਾ ਪੈਂਦਾ ਇੱਧਰ। ਬੋਲ ਕੁਝ ਹੁਣ।
ਬੋਲਣਾ ਕੀ ਭੈਣੇ, ਸੇਵਾ ਕਰਦੇ ਆ, ਮਹਾਰਾਜ ਸੇਵਾ ਕਰਾਉਂਦਾ ਰਹੇ।
ਸਹੀ ਗੱਲ ਆ ਹਨਾ। ਵਧੀਆ ਵਧੀਆ ਫਸਲਵਾੜੀ ਸੁੱਖ ਸ਼ਾਂਤੀ ਨਾਲ ਵੱਢੀ ਕੱਢੀ ਜਾਵੇ ਹਨਾ, ਪ੍ਰਮਾਤਮਾ ਸਭ ਤੇ ਚੜ੍ਹਦੀਆਂ ਕਲਾ ਰੱਖੇ।
ਚੜ੍ਹਦੀ ਕਲਾ।
ਹਾਂ, ਕੇਰਾਂ ਤਾਂ ਰੱਬ ਨੇ ਆਹੋ।
ਖੜਾ ਰਿਹਾ ਉੱਧਰ ਵੀ ਵੀਡੀਓ ਬਣਾ।
ਮੈਂ ਤੇਰੇ ਪੋਤੀ ਪੋਤੀ ਦੀ ਬਣਾ ਕੇ ਲੈ ਆਈ ਆ, ਨੌ ਪੁੱਤ ਦੀ, ਨਾਲੇ ਅੰਦਰ ਬੈਠੇ ਸੀ ਉਹ।
ਧੋਤੇ ਆ? ਨਹੀਂ ਧੋਤੇ ਹੁਣ।
ਕੇਰਾਂ ਤਾਂ ਰੱਬ ਨੇ ਡਰਾਤਾ ਸੀ ਹਨਾ ਮੀਂਹ ਜਿਹਾ ਪਾ ਕੇ ਪੱਕੀ ਫਸਲ ਤੇ। ਹਾਂ ਆਏਂ ਤਾਂ ਠੀਕ। ਹੂੰ।
ਪਾਠ ਕਰਨ ਕਿਹਨੇ ਲਾਈ ਆ ਫਿਰ ਮੈਂ ਤਾਂ ਪਕੌੜੇ
ਸੁੱਖੀ ਨਹੀਂ ਕਰਦੀ, ਕਦੋਂ ਕੁ ਕਰਨਾ ਉਹ? ਕਾਹਦਾ ਗੁੱਸਾ ਕਰ ਗਈ ਇਹ?
ਆ ਇੱਥੇ ਫੰਡ ਬਣਾ ਲੈ
ਲਓ ਜੀ, ਮਿਕਸ ਕੱਢਦੇ ਆਪਾਂ ਕਿਤੇ ਨੂਨ ਵਾਲੇ ਤੇ
ਤੂੰ ਇਹਦਾ ਹੈ ਮਕਾਨ ਜਿਹੜਾ
ਬਸ ਕਰੋ, ਬਸ ਕਰੋ, ਅੱਧੀਆਂ ਕੱਚੀਆਂ ਰਹਿ ਜਾਣੀਆਂ,
ਕਦੇ ਮਿੱਠੇ।
ਹੈ ਮੈਨੂੰ ਨੀ ਕੋਈ ਕੁਛ ਕਹਿ ਸਕਦਾ।
ਇਕੱਠੀਆਂ ਪਾ ਦੇ।
ਬਸ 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 ਬਈ।
ਕਹੂਗਾ ਤਾਂ ਮੈਂ ਕੋ ਮੈਂ ਕਿਹੜਾ ਘਰੇ ਲੈ ਵੀ ਗੁਰਦੁਆਰੇ ਹੀ।
ਇਹ ਕੱਚ ਪਾਉਣੀ ਕਿ ਪਕੌੜੇ ਸਿੱਟ ਦੇਣੀਆਂ?
ਨਹੀਂ,
ਕਾਹ ਚ ਪਾਈਏ? ਨਹੀਂ
ਇੱਕ ਰਮਾਲਾ ਹੋਰ ਲਾ, ਉੱਥੇ ਪੀਲਾ ਰਮਾਲਾ ਵੀ ਪਿਆ ਤਾਂ ਤੇ।
ਟੋਕਰਾ ਹੋ ਰਿਹਾ।
ਉਧਰ ਭੈਣਾਂ ਦਾ ਕੰਮ ਜਾਰੀ ਹੈ, ਇੱਧਰ ਬੱਚੇ ਖੇਡਦੇ ਆ, ਇੱਧਰ ਆਪਾਂ ਚਾਹ ਧਰਦੇ ਆ।
ਇਹ ਚ ਤਾਂ ਚਾਹ ਤਾਂ ਨਹੀਂ ਹੋਣੀ।
ਅੱਗ ਮਚਾਈ ਸੀ ਮੈਂ,
ਸਬਜ਼ੀ ਵਾਲਾ ਤਾਂ
ਇਹ ਚਾਹ ਵਾਲਾ ਥੋੜਾ ਹੈਗਾ।
ਮੈਨੂੰ ਤੁਸੀਂ ਕਿਹਾ ਵੀ ਅੰਦਰ ਪਿਆ ਕੋਲ ਵਾਲਾ, ਮੈਂ ਉਹ ਧਵਾ ਲਿਆ।
ਨਹੀਂ ਭੈਣੇ, ਉਸ ਅੰਦਰ ਕਹਿ ਚੱਲ ਕੋਈ ਨਹੀਂ, ਉਹ ਧਵਾ ਲਾ ਦੂਜਾ।
ਮੈਂ ਕਿਹਾ ਇਹ ਹੁਣ ਅੱਗ ਫੇਰ ਐਵੇਂ ਜਾਣੀ ਮਚਾਈ ਵੀ।
ਕੋਈ ਨਹੀਂ,
ਸੇਕ ਇੱਧਰ ਵੀ ਵਗ ਰਿਹਾ,
ਉਹੀ ਤਾਂ ਗੱਲ ਆ, ਇੱਧਰ ਵੀ ਸੇਕ ਉੱਧਰ ਵੀ ਸੇਕ, ਤੁਹਾਨੂੰ ਔਖਾ ਹੋ ਜਾਣਾ।
ਇੱਥੇ ਹੀ ਵਗ।
ਇਹ ਚ ਪਾਉਣੇ ਆ? ਹਾਂ, ਇਹ ਚ ਕੱਢ ਲਓ ਹਨਾ ਟੱਬ ਚ।
ਤੂੰ ਨਾ ਇੱਕ ਥਾਲ 'ਚ ਰੱਖ ਤੇ ਇਕੱਠੀਆਂ ਸੁੱਟਿਆ ਕਰ, ਫਿਰ ਅੱਧੀਆਂ ਕੱਚੀਆਂ ਤੇ ਅੱਧੀਆਂ ਪੱਕੀਆਂ।
ਤੂੰ ਟੈਨਸ਼ਨ ਨਾ ਲੈ, ਤੂੰ ਕਰ ਖਾ ਇਹ ਉਂਗਲ ਲਾ।
ਲਿਆਓ, ਮੈਂ ਲੱਗ ਜਾਣੀ ਨਾਲ, ਦੋ ਮਿੰਟ ਕੈਮਰਾ ਰੋਕ ਦਿੰਨੇ ਆਪਾਂ।
ਨਹੀਂ ਨਹੀਂ, ਮੈਂ ਸੱਟ ਦਿੰਨੀ ਆ ਤਵੇ ਤੋਂ, ਛੇਤੀ ਕਰ।
ਆਹ ਦੇਖੋ, ਮੱਠੀਆਂ ਦੀ ਕੁੜੀ ਨੇ ਡਿਜ਼ਾਈਨਿੰਗ ਕਰੀ ਹੈ, ਤੂੰ ਦੱਸਿਆ ਸੀ।
ਓਏ
ਆਹ ਦੇਖੋ, ਪੂਰਾ ਨੂੰ ਕਰ ਸੁੱਖੀ ਗਾਂਹ ਨੂੰ।
ਆ
ਹੁਣ ਆਪਾਂ ਕੱਢ ਕੇ ਦਿਖਾਵਾਂਗੇ।
ਮੇਰਾ ਦੇਖ ਤੇਰਾ
ਪੰਗੇ ਲੈਣੇ
ਨਹੀਂ ਜਾ ਕੇ ਮਨਜੀਤ ਸਾਫ ਦੇ ਢੱਕਣ ਛੱਡ ਦੇ।
ਸਾਡੇ ਹਾਥੀ ਥਾਲਾਂ ਵਰਗੇ ਆ, ਤੂੰ ਟੈਨਸ਼ਨ ਨਾ ਲੈ।
ਮੈਂ ਦੋ ਜਣੀਆਂ
ਕੰਮ ਕਰ ਕਰਕੇ ਵੇਖਿਆ ਏਡੇ ਮੋਟੇ ਮੋਟੇ ਹੋਏ, ਇਹ ਵਿਹਲੇ ਰਹਿ ਕੇ ਨਹੀਂ ਆਏ
ਦੋ ਦੋ ਜਣੀਆਂ ਨੇ ਲਾ
ਇਹ ਨਾ ਚਾਰ ਮਹੀਨੇ ਵੱਡੀ ਆ, ਛੋਟੀ ਚਾਹੀਦੀ ਆ।
ਬਣੇ।
ਹੱਥ ਹੀ ਪੈਂਦਾ ਹੀ ਨਹੀਂ ਕਿਸੇ ਬੰਨੇ ਜਗਾੜ।
ਭਾਰੀ ਆ, ਉਹਨੂੰ ਡੰਡੀ ਵੀ ਪਾ- ਚੱਲ ਸੈੱਟ ਸੁੱਕੀ
ਪੈਂਦਾ ਤਾਂ ਕਿਹੜਾ ਉਹ ਹੀ ਕੱਢ ਕੱਢ ਇਹ ਚ ਰੱਖਣੀ, ਹੁਣ ਤੇਲ ਚ ਹੋ ਜਾਵੇ। ਚਲ ਪਿੱਛੇ ਛਿੱਟਾ ਫਿਰ
ਪਿੱਛੇ ਭਰਾਵਾ ਮੈਨੂੰ ਆ ਕਹਿ ਦਿਓ ਫਿਰ।
ਬਣਾ ਕੇ ਲਿਆਊਗੀ ਤਾਜੀ ਝਾਰਨੀ ਉਹ ਵੀ, ਇਹ ਭਾਰੀ ਆ, ਫੇਰ ਕੰਮ ਆਊਗੀ। ਹੁਣ ਫੇਰ ਅੱਗ ਗਈ ਭੈਣੋ, ਕੁਛ ਧਰ, ਮੈਂ ਤਾਂ ਚਾਹ ਹੀ ਧਰ ਦਿੰਨੀ।
ਕਰਦੇ ਵੇਲਾ ਮੇਰੇ ਨਾਲ ਕਿੱਡੀ ਮਾੜੀ ਆ, ਬਾਬਾ ਕਹਿ ਕੇ ਕੰਮ ਸਾਰਾ ਕਰਾ ਲੈਂਦੇ।
ਆਹੋ,
ਕੋਈ ਨਹੀਂ, ਸੇਵਾ ਹੀ ਆ।
ਤੈਨੂੰ ਪ੍ਰਮਾਤਮਾ ਨੇ ਕੁਛ ਲੁਕੋ ਕੇ ਤਾਂ ਨਹੀਂ ਰੱਖਿਆ ਫਿਰ, ਇੰਨੇ ਟਾਈਮ ਦੀ ਸੇਵਾ ਕਰਦੀ ਆ, ਬਾਬੇ ਨੇ ਸਾਰਾ ਕੁਛ ਹੀ ਦਿੱਤਾ।
ਨਾ ਵਾਧੂ ਕਿਰਪਾ ਮਹਾਰਾਜ ਦੀ, ਵਾਧੂ ਸਾਰਾ ਕੁਝ,
ਹਾਂ, ਤੇਰੇ ਉਦਮ ਨਾਲ ਅਸੀਂ ਆ ਜਾਂਦੀਆਂ। ਜੇ ਇੱਥੇ ਕੋਈ ਪਾਠੀ ਹੋਵੇ ਗੁਰਦੁਆਰੇ ਅਸੀਂ ਬਣਾਈਏ।
ਕੋਈ ਘਾਟਾ ਨਹੀਂ। ਜਦੋਂ ਮੈਂ ਪਾਠ ਕਰਨ ਲੱਗੀ ਨਾ, ਫਿਰ ਮੇਰੀ ਵੀਡੀਓ ਬਣਾ ਕੇ
ਹਾਂ ਹਾਂ, ਤੇਰੇ ਕਰਕੇ ਅਸੀਂ ਆ ਜਾਂਦੀਆਂ ਵੀ ਚੱਲ ਲੱਗੀ ਆ।
ਜਾ ਵੀਰਾ ਤੋਂ ਕਢਾ ਲਿਆ ਫਿਰ ਟੱਬ ਚਾਹ।
ਟੱਬ ਲਿਆ ਚਾਹ ਵਾਲਾ ਭੈਣੇ ਉੱਥੇ ਚੱਕ ਕੇ, ਮੈਂ ਤਾਂ ਅੱਗੇ ਦਾਲ ਵਾਲਾ ਧੋ ਲਿਆ, ਸਬਜ਼ੀ ਵਾਲਾ ਧੋ ਲਿਆ।
ਇਹ ਸਬਜ਼ੀ ਵਾਲਾ
ਜਾ ਲਿਆਈ ਭੈਣ ਬਣ ਕੇ,
ਚੱਲ ਫੜ ਕੇ ਇੱਧਰ।
ਉਹ ਵੇਲਾ ਵੇਲਾ ਕਰ ਲਿਆ ਉਹਦੇ ਤੋਂ
ਜਾ ਸੇਵਾ ਲੱਗੂ ਤੈਨੂੰ। ਮੈਂ ਹੁਣ ਕੈਮਰਾਮੈਨ ਆ, ਮੈਂ ਹੋਰ ਕੁਛ ਕਰ ਨਹੀਂ ਸਕਦੀ। ਨਹੀਂ ਮੈਂ ਕਰਦਾ, ਮੈਂ ਅੱਗ ਮਚਾਈ ਸੀ, ਉਹ ਵਿਚਾਰੀ ਐਵੇਂ ਤੁਰੀ ਜਾਂਦੀ ਹੈ।
ਹੁਣ ਭੱਠੀ ਭੱਠੀ ਵੀ ਸ਼ਰਮ ਖਾ ਗਈ ਵੀ ਮੈਨੂੰ ਬੰਦ ਕਰਨ ਲੱਗੀ।
ਹੁਣ ਚੜਿਆ, ਹੁਣ ਚੜਿਆ ਸੇ।
ਮੈਂ ਤਾਂ ਕਹਿੰਦੀ ਧਰ ਲਓ ਫਿਰ ਉਹ ਤੇ ਕੜਾਈ ਕਿ ਨਹੀਂ।
ਨਹੀਂ, ਉਹ ਚੜ ਗਈ ਵੱਧ ਸੇਕ।
ਇਹ ਵੀ ਮੱਠੀਆਂ ਤੇ ਚੜਦਾ, ਨੂਣ ਵਾਲਿਆਂ ਤੇ ਇਹ ਵੀ ਨਹੀਂ ਪਕੌੜੇ ਆ ਸੇਕ ਚੜਦਾ।
ਨਹੀਂ ਚੜ ਜਾਣਾ।
ਪਕੌੜੇ ਵੈਸੇ ਹੀ ਸੇਕ ਜ਼ਿਆਦਾ ਬਾਹਰ।
ਹਾਂ, ਵੇਸਣ ਹੌਲੀ ਹੌਲੀ ਬਣਦਾ, ਆਟਾ ਛੇਤੀ ਪੱਕ ਜਾਂਦਾ।
ਲਓ ਜੀ, ਸਾਡੇ ਨਾਲ ਹੋਈ ਝੇਟ। ਅੱਗੇ ਤੇਰਾ ਖਿੱਲਰ ਗਿਆ ਡਿਜ਼ਾਈਨ, ਹੁਣ ਹੋਰ ਡਿਜ਼ਾਈਨ ਚੱਕ ਲਿਆ। ਉਹ ਤਾਂ ਸਾਰਾ ਖਿੱਲਰ ਗਿਆ ਵਿੱਚ ਪਾਏ ਤੋਂ।
ਉਹ ਤਾਂ ਮਟਰੀ ਬਣ ਗਈ ਆ।
ਉਹ ਮਟਰੀ ਬਣ ਗਈ ਆ, ਲੱਗੇ ਮਾਂ ਪੱਤੇ ਡਿਜ਼ਾਈਨ ਬਣਾਉਣ।
ਹੁਣ ਤੁਹਾਡਾ ਫੁੱਲ ਖੁੱਲ ਜਾਣਾ।
ਹੁਣ ਤੁਹਾਡਾ ਫੁੱਲ ਬਣਾਇਆ ਲੈ, ਕੁਛ ਨਹੀਂ ਰਿਹਾ ਵਿੱਚ, ਸਾਰੇ ਖੁੱਲ
ਯਾਰ ਤੁਸੀਂ ਵਿੱਚ ਲਾਤਾ। ਗਈ ਕੀ ਲਾਉਣਾ ਸੀ?
ਉਹ ਆਪੇ ਹੀ ਖੁੱਲ ਗਿਆ।
ਖੁੱਲ ਗਈ ਉਹ। ਨਹੀਂ ਨਹੀਂ ਭੈਣੇ, ਫੁੱਲ ਖੁੱਲ ਗਿਆ ਉਹ ਵਿੱਚ ਤੇਲ ਦੇ। ਆ ਵੀ ਤੇਰਾ ਖੁੱਲ, ਉਰੇ ਕਰ ਡਿਜ਼ਾਈਨ ਦਿਖਾ ਦੇਗੇ। ਚੱਲ ਲੈ, ਹੁਣ ਆਹ ਡਿਜ਼ਾਈਨ ਬਣਾਇਆ।
ਵੀਰਾ ਝਾਲੀ ਲਿਆ ਛੋਟੀ ਭਲਾ ਇਹਨਾਂ ਨੂੰ ਜਿਹਨੂੰ ਮਰਜ਼ੀ ਲਿਆ।
ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ ਤਿਸ ਕੇ ਪਾਏ ਲਗਾ। ਵੈਸਾਖ ਫਿਰਨ ਕਿਉ ਆਢੀਆ, ਜਿਨਾ ਪ੍ਰੇਮ ਵਿਛੋਆ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਆ। ਪੁੱਤਰ ਕਲਤਰਨ ਸੰਗਤ ਨਾ ਹਰਿ ਅਵਿਨਾਸੀਓ। ਪਲਟ ਪਲਟ ਸਗਲੇ ਮੋਏ, ਝੂਠੇ ਧੰਦੇ ਮੋਹ। ਇੱਕ ਹਰ ਕੇ ਨਾਮ ਬਿਨਾ ਅੱਗੇ ਲਹੀਐ ਖੋ। ਲੋਭ ਸਾਰੇ ਵਿਛਣਾ, ਪ੍ਰਭ ਬਿਨ ਅਵਰ ਨਾ ਕੋਇ। ਪ੍ਰੀਤਮ ਚਰਨੀ ਜੋ ਲੱਗੈ, ਤਿਨ ਕੀ ਨਿਰਮਲ।
ਬੋਲੋ ਬੋਲੋ, ਆਪਾਂ ਜਮਾਂ ਨਹੀਂ ਕੱਟਣੀ, ਆਪਾਂ ਉਵੇਂ ਹੀ ਪਾ ਦੇਣੀ, ਜਿਹਨੇ ਬੋਲਣਾ ਬੋਲੋ। ਨਹੀਂ, ਹਜੇ ਤਾਂ ਹੁਣ ਸਟਾਰਟ ਕੀਤੀ ਆ। ਇਸ ਲਈ ਕਹਿੰਦੀ ਭਾਈ ਹਿਸਾਬ ਨਾਲ ਜਿਹਨੇ ਬੋਲਣਾ, ਫੇਰ ਨਾ ਕਿ ਮੈਂ ਕੱਟਣੀ ਕੁੱਟਣੀ ਨਹੀਂ, ਜੇ ਕਿਸੇ ਨੇ ਇਤਰਾਜ਼ ਕੀਤਾ ਤਾਂ ਵੇਖ।
ਮੈਨੂੰ ਲੱਗ ਜਾਣਾ ਵਿਆਹ ਨਹੀਂ ਕਰਾਉਣਾ ਚਾਹੀਦਾ।
ਹੂੰ।
ਮਨਜੀਤ ਮਾੜਾ ਨੂੰ
ਕੁਲਵਿੰਦਰ, ਵਿਆਹ ਕਰਾਉਣਾ ਚਾਹੀਦਾ?
ਨੋ, ਮੈਂ ਤਾਂ ਨਹੀਂ ਕਿਸੇ ਨੂੰ ਨਹੀਂ ਕਰਾਉਣਾ ਚਾਹੀਦਾ।
ਲਓ ਜੀ, ਇੱਥੇ ਗੱਲ ਚੱਲ ਰਹੀ ਸੀਗੀ ਅੱਜ ਕੱਲ੍ਹ ਦੇ ਮਾਹੌਲ ਅਤੇ ਪੁਰਾਣੇ ਮਾਹੌਲ ਬਾਰੇ। ਅੱਗੇ ਅੱਗੇ ਬੱਚਿਆਂ ਨੂੰ ਹੈ ਨਾ, ਕੁੜੀਆਂ ਨੂੰ ਵੀ ਛੋਟੀ ਛੋਟੀ ਉਮਰੇ ਵਿਆਹ ਦਿੰਦੇ ਸੀ, ਦਸ ਪੜ੍ਹੀ, ਬਾਰਾਂ ਪੜ੍ਹੀ ਨੂੰ। ਅੱਜ ਕੱਲ੍ਹ ਫੌਜ ਦੀਆਂ, ਪੁਲਿਸ ਦੀਆਂ, ਹੋਰ ਪਾਇਲਟ ਬਣ ਜਾਓ, ਉਹ ਬਣ ਜਾਓ, ਉਹ ਬਣ ਜਾਓ। ਅੱਜ ਕੱਲ੍ਹ ਬੱਚਿਆਂ ਨੂੰ ਆਪਾਂ ਪੜ੍ਹਾ ਰਹੇ ਹਾਂ ਅਤੇ ਅੱਗੇ ਸਮਝ ਨਹੀਂ ਹੁੰਦੀ ਸੀਗੀ ਜ਼ਮਾਨੇ ਦੀ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਜਦੋਂ ਨੂੰ ਸੁਰਤ ਆਉਂਦੀ ਹੁੰਦੀ ਸੀ, ਉਦੋਂ ਨੂੰ ਬੱਚੇ ਵੱਡੇ ਹੋ ਜਾਣੇ ਅਤੇ ਪਰ ਅੱਜ ਕੱਲ੍ਹ ਮਾਹੌਲ ਚੇਂਜ ਹੋ ਰਿਹਾ। ਇਸ ਤਰ੍ਹਾਂ ਦੀ ਸਾਡੀ ਗੱਲਬਾਤ ਚੱਲ ਰਹੀ ਸੀ ਇੱਥੇ। ਨਾਲੇ ਅਸੀਂ ਪਕੌੜੇ ਕੱਢ ਰਹੇ ਸੀ ਕਿਉਂਕਿ ਕੇਰਾਂ ਸੰਗਤ ਨੂੰ ਛਕਾ ਤੇ ਸੀਗੇ, ਬਾਕੀ ਜਿਹੜੇ ਵਧੇ ਉਹ ਸਾਰਿਆਂ ਦੇ ਘਰਾਂ ਵਿੱਚ ਦਿੱਤੇ ਜਾਣਗੇ। ਇਸੇ ਤਰ੍ਹਾਂ ਹੀ ਅਸੀਂ ਹਰ ਵਾਰਾਂ ਕਰਦੇ ਹੁੰਦੇ ਜਦੋਂ ਵੀ ਲੰਗਰ ਲਾਈਏ। ਅਤੇ ਇੱਥੇ ਇਹਨਾਂ ਦੀ ਵੀਡੀਓ ਕਹਿੰਦੀ ਸਾਡੀ ਹੋਰ ਵੀਡੀਓ ਬਣਾ, ਆਪਾਂ ਚਲਾਤੀ ਸੀਗੀ ਵੀਡੀਓ, ਫਿਰ ਨਾਲ ਗੱਲਾਂ ਬਾਤਾਂ ਕੀਤੀਆਂ ਇੱਥੇ। ਅਤੇ ਇਹ ਗੁਰਦੁਆਰਾ ਸਾਹਿਬ ਸੇਵਾ ਕਰਦੇ ਨੇ ਜਿਹੜੇ ਕੁਰਸੀ 'ਤੇ ਬੈਠੇ ਹੁਣ ਪਕੌੜੇ ਕੱਢ ਰਹੇ ਆ। ਇਹਨਾਂ ਦੀ ਬੇਟੀ ਪੁਲਿਸ ਦੇ ਵਿੱਚ ਆ ਅਤੇ ਗੱਲਾਂ ਚੱਲ ਰਹੀਆਂ ਸੀਗੀਆਂ ਜਿਹੜੀ ਉਹ ਬਠਿੰਡੇ ਦੀ ਅਮਨਦੀਪ ਕੌਰ ਫੜੀ ਗਈ ਆ ਉਸ ਬਾਰੇ। ਫਿਰ ਮੈਂ ਤਾਂ ਕਿ ਆਵਾਜ਼ ਕੱਟਤੀ, ਆਪਦੀ ਆਵਾਜ਼ ਦਿੱਤੀ ਆ।
ਮੱਠੀਆਂ ਪਕੌੜਿਆਂ ਦੇ ਨਾਲ ਜੀ ਬਰਫੀ, ਗੁਲਾਬ ਜਾਮਣਾ, ਰਸਗੁੱਲਿਆਂ ਦਾ ਵੀ ਲੰਗਰ ਆ। ਤੁਸੀਂ ਵੀ ਛਕੋ ਜੀ। ਮੇਰੀ ਸਾਰੀ YouTube family, ਸਾਰਿਆਂ ਦਾ ਧੰਨਵਾਦ ਜੀ ਜੋ ਮੇਰੇ ਵੀਡੀਓ ਨੂੰ ਦੇਖਦੇ ਆ, ਬਲੌਗ ਨੂੰ ਵੇਖਦੇ ਆ, ਪਸੰਦ ਕਰਦੇ ਆ। ਠੀਕ ਹੈ ਜੀ, ਆਪਣੇ ਤੋਂ ਵੀ ਜਿੰਨੀ ਕੁ ਸੇਵਾ ਹੋਈ ਕੀਤੀ, ਹਿੱਸਾ ਪਾਇਆ। ਇਹ ਮਤਲਬ ਕਿ ਸਾਡੀਆਂ ਭੈਣਾਂ ਦਾ ਉਪਰਾਲਾ ਹੁੰਦਾ, ਸਾਡੀਆਂ ਭੈਣਾਂ ਦਾ ਉਪਰਾਲਾ ਹੁੰਦਾ ਵੀ ਘਰਾਂ ਤੋਂ ਰਾਸ਼ਨ ਪਾਣੀ ਅਸੀਂ ਇਕੱਠਾ ਕਰ ਲੈਂਦੀਆਂ, ਕੁਛ ਮੁੱਲ ਦੀ ਚੀਜ਼ ਹੁੰਦੀ ਉਹ ਪੈਸੇ ਇਕੱਠੇ ਕਰਕੇ ਲੈ ਆਉਣੀਆਂ, ਤਾਂ ਕਰਕੇ ਲੰਗਰ ਲਾ ਲਈਦੇ। ਇੱਧਰ ਸਾਡੀ ਭੱਠੀ ਕਾਮਯਾਬ ਨਹੀਂ ਹੋਈ, ਅਸੀਂ ਇੱਧਰ ਚੁੱਲ੍ਹੇ 'ਤੇ ਕੰਮ ਸਟਾਰਟ ਕਰ ਲਿਆ। ਪਰਮਾਤਮਾ ਨੇ ਉਪਰਾਲਾ ਕਰਾਇਆ, ਇੱਧਰ ਲੰਗਰ ਚੱਲ ਰਿਹਾ ਜੀ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਤੇ ਮਿਲਦੇ ਹਾਂ ਕਿਸੇ ਹੋਰ ਬਲੌਗ ਦੇ ਨਾਲ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਿਓ। Thank you for watching ਜੀ, ਸਾਰਿਆਂ ਦਾ ਧੰਨਵਾਦ।